230, 2 ਲੱਖ 20, 11 ਮਾਡਲ, 2 ਲੱਖ, 2 ਲੱਖ ਰੁਪਏ ਲੱਗ ਗਿਆ ਜੀ ਤੇ। 11 ਮਾਡਲ, 2 ਲੱਖ ਰੁਪਏ ਇਹ ਗੱਡੀ ਤੇ ਲੱਗ ਚੁੱਕਿਆ।
2 ਲੱਖ ਰੁਪਇਆ, 2 ਲੱਖ ਰੁਪਏ, 2 ਲੱਖ। ਅਨਸੋਲਡ।
ਅਨਸੋਲਡ ਕਰਤੀ ਦੋਸਤੋ, ਇਹ ਵੀ ਗੱਡੀ ਵਿਕੀ ਨਹੀਂ ਹੈਗੀ। ਦੇਖ ਸਕਦੇ ਹੋ, 2 ਲੱਖ ਰੁਪਏ ਦਾ ਵੀ ਇਹ ਗੱਡੀ ਤੇ ਨਹੀਂ ਲੱਗਿਆ।
ਲੋਟ ਨੰਬਰ 41, ਲੋਟ ਨੰਬਰ 41, 2012 ਮਾਡਲ ਮਾਰੂਤੀ ਸਵਿਫਟ।
12 ਮਾਡਲ ਆ।
ਬੈਂਕ ਐਨਓਸੀ ਦੇ ਨਾਲ ਹੈ ਜੀ, 2012 ਮਾਡਲ।
12 ਮਾਡਲ ਦੋਸਤੋ, ਮਾਰੂਤੀ।
90,000 ਰੁਪਏ।
2,90,000, 12 ਮਾਡਲ। ਦੇਖ ਸਕਦੇ ਹੋ, 12 ਮਾਡਲ, 2,80,000, 280 ਲੱਗ ਗਿਆ ਦੋਸਤੋ। ਤੇ ਤੁਹਾਨੂੰ ਦਿਖਾ ਰਿਹਾ ਸ੍ਰੀ ਰਾਮ ਆਟੋ ਵਾਲੇ ਲੁਧਿਆਣੇ ਦੇ ਵਿੱਚ ਜੋ ਅੱਜ ਬੋਲੀ ਚੱਲ ਰਹੀ ਆ। 2,60,000 ਰੁਪਇਆ, 2,50,000 ਰੁਪਇਆ, 2.5 ਲੱਖ ਰੁਪਇਆ ਦੋਸਤੋ, 12 ਮਾਡਲ ਮਰੂਤੀ ਤੇ ਲੱਗ ਗਿਆ। 240, 2,40,000 ਰੁਪਇਆ ਲੱਗ ਗਿਆ ਦੋਸਤੋ। 2,20,000 ਰੁਪਇਆ, 2,20,000 ਰੁਪਇਆ ਤੇ ਲੱਗ ਗਿਆ। 2 ਲੱਖ ਰੁਪਏ ਦੋਸਤੋ ਇਹਦੇ ਉੱਪਰ ਲੱਗ ਗਿਆ, 2 ਲੱਖ। 1,80,000 ਰੁਪਇਆ।
1,80,000 ਰੁਪਇਆ।
12 ਮਾਡਲ। 1,60,000 ਲੱਗ ਗਿਆ 12 ਮਾਡਲ ਸਵਿਫਟ ਤੇ, 1,60,000 ਰੁਪਇਆ। 1,60,000 ਕਿਸੇ ਨੇ ਲਾਇਆ ਨਹੀਂ ਦੋਸਤੋ, ਦੇਖ ਸਕਦੇ।
12 ਮਾਡਲ ਹੈ ਜੀ, 1,60,000 ਰੁਪਏ।
1,60,000 ਚ 12 ਮਾਡਲ ਦੇਖ ਸਕਦੇ ਹੋ। 1,65,000 ਲੱਗ ਗਿਆ ਦੋਸਤੋ। ਬਾਈ, ਕਿੰਨਾ ਮਾਡਲ ਆ ਇਹ? ਉਹ ਕਿੰਨਾ ਚੱਲੀ ਆ? 92,053 ਚੱਲੀ ਆ ਦੋਸਤੋ, 92,000 ਚੱਲੀ ਹੋਈ ਆ ਇਹ ਗੱਡੀ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ। 1,70,000 ਲੱਗ ਗਿਆ ਤੇ ਦੋਸਤੋ। 1,70,000 ਦੋਸਤੋ ਲੱਗ ਗਿਆ ਤੇ।
ਡੇਢ ਤੇ ਮੁੜ ਕੇ ਚੱਲ ਗਈ।
ਡੇਢ ਤੋਂ 1,70 ਤੇ ਪਹੁੰਚ ਗਈ। 1,70,000 ਰੁਪਇਆ। 12।
ਇਹਦਾ ਹੁਨਰ ਖਾਸ ਹੈ।
170 ਤੇ ਦੋਸਤੋ ਇਹ ਗੱਡੀ ਪਹੁੰਚ ਗਈ ਆ। 1,70,000, 1,70,000 ਰੁਪਈਆ ਇਹ ਗੱਡੀ ਤੇ ਲੱਗ ਗਿਆ ਦੋਸਤੋ। ਮਰੂਤੀ ਸੁਜ਼ੂਕੀ ਤੁਸੀਂ ਦੇਖ ਸਕਦੇ ਹੋ। 1,70,000। 5 ਲੱਖ ਰੁਪਈਆ ਦੋਸਤੋ, 5 ਲੱਖ ਤੇ ਪਹੁੰਚ ਚੁੱਕੀ ਹੈ ਇਹਦੀ ਬੋਲੀ। 5 ਲੱਖ ਰੁਪਈਆ।
480।
4,80,000 ਤੇ ਇਹਦੀ ਬੋਲੀ ਆ ਗਈ ਦੋਸਤੋ, 4,80,000 ਦੇ ਉੱਪਰ।
4,80,000 ਰੁਪਏ। 480, 480, 480, 480।
4,80,000 ਦੇ ਉੱਪਰ ਇਹਦੀ ਬੋਲੀ ਆ ਗਈ ਆ।
4,80,000 ਰੁਪਏ।
4,80,000।
470।
4,70,000 ਦੇ ਉੱਪਰ ਬੋਲੀ ਇਹਦੀ ਪਹੁੰਚ ਗਈ ਆ।
470, 470, 470, 470,
4,70,000।
470, 470, 470, 470, 4.5 ਲੱਖ ਰੁਪਏ।
4.5 ਲੱਖ ਰੁਪਏ ਦੋਸਤੋ ਇਹਦਾ ਲੱਗ ਚੁੱਕਿਆ, ਦੇਖ ਸਕਦੇ ਹੋ ਤੁਸੀਂ। i20 ਦਾ PB 10 number ਆ ਇਹਦਾ।
4 4 4, 4.5 ਦਾ ਰੇਟ ਆ ਗਈ, 4,55,000 ਰਸਤੇ ਬਈ। 455, 455, 455, 455, 455, 455, 455, 4,55,000 ਰੁਪਏ।
4,55,000 ਤੇ ਬੋਲੀ ਇਹਦੀ ਆ ਗਈ ਦੋਸਤੋ।
ਡੀਜ਼ਲ ਗੱਡੀ ਉਹਦੇ ਨਾਲ, ਆਰਸੀ ਦੇ ਨਾਲ।
ਡੀਜ਼ਲ ਗੱਡੀ।
455 ਹੈ ਜੀ, 4,55,000 ਰਸਤੇ, 455।
452, 455।
ਫਾਈਨਲ ਟਾਈਮ ਮਾਰਕੋ 4,55,000 ਰੁਪਏ, 455।
4,55,000 ਤੇ ਇਹਦੀ ਬੋਲੀ ਦੋਸਤੋ ਚੱਲ ਰਹੀ ਆ। ਅਨਸੋਲਡ ਕਰ ਦਿੱਤੀ ਹੈ ਇਹ ਗੱਡੀ ਦੋਸਤੋ, ਇਹ ਤੋਂ ਥੱਲੇ ਬੋਲੀ ਨਹੀਂ ਲੱਗ ਸਕਦੀ ਇਹਦੀ। ਆ ਗਈ ਸਵਿਫਟ PB 31 S 3969। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਆ ਇਹ ਗੱਡੀ ਦੀ ਵੀ, ਟਾਇਰ ਸੋਹਣੇ ਨੇ।
Lot number 40, 2017 model Maruti Swift, PB 31 S 3969, original RC ਕੇ ਸਾਥ ਹੈ, ਓਰੀਜਨਲ ਆਰਸੀ ਦੇ ਨਾਲ ਹੈ, 2017 ਮਾਡਲ ਮਾਰੂਤੀ ਸਵਿਫਟ।
ਮਾਰੂਤੀ ਸਵਿਫਟ VDI।
5,40,000।
ਬਾਈ ਜੀ, ਕਿੰਨੀ ਚੱਲੀ ਹੈ ਇਹ? ਟੋਟਲ ਦੋਸਤੋ 92,000 ਗੱਡੀ ਚੱਲੀ ਆ। ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ, ਦੇਖ ਸਕਦੇ ਹੋ। 5,40,000 ਰੁਪਏ ਇਹ ਗੱਡੀ ਦਾ ਲੱਗਿਆ ਦੋਸਤੋ।
5 ਦੀ।
5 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 20।
5,20,000।
5,20,000 ਰੁਪਇਆ।
5.20 ਤੇ ਦੋਸਤੋ ਇਹਦੀ ਬੋਲੀ ਆ ਚੁੱਕੀ ਆ।
5 5 5 5 5 5 5 5 5,20,000 ਰੁਪਏ।
5,20,000।
5 ਲੱਖ ਰੁਪਏ।
5 ਲੱਖ ਰੁਪਏ ਤੇ ਆ ਗਈ ਦੋਸਤੋ।
5 ਲੱਖ ਰੁਪਇਆ।
5 ਲੱਖ ਰੁਪਏ।
5 ਲੱਖ, 5 ਲੱਖ, 5 ਲੱਖ। ਜਿੰਨੇ ਵੀ ਗੱਡੀ ਲੈਣੀ ਹੈ, ਕਿਰਪਾ ਜਲਦੀ ਨਾਲ ਟੋਕਨ ਚੱਕੋ। ਅਗਰ ਇੱਕ ਵਾਰੀ ਅਨਸੋਲਡ ਕਰ ਦਿੱਤਾ ਜਾਏਗਾ, ਦੁਬਾਰਾ ਦਾ ਰੇਟ ਨਹੀਂ ਲਿਆ ਜਾਏਗਾ। 5 ਲੱਖ ਰੁਪਇਆ। 5 ਲੱਖ, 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 5 ਲੱਖ ਰੁਪਏ।
5 ਲੱਖ ਰੁਪਏ ਤੇ ਦੋਸਤੋ।
5 ਲੱਖ ਰੁਪਏ।
5 ਲੱਖ ਰੁਪਏ ਤੇ।
490।
4,90,000।
4,90,000 ਰੁਪਇਆ। 4 90 4 90 4 90 4 90 4 90 4 90 4 90 4 90 4 90 4 90 4 90 4 90 4 90, 4,80,000 ਰੁਪਏ। 480, 4 80, 4 80, 4 80, 4 80, 4,80,000 ਰੁਪਏ।
4,80,000 ਤੇ ਪਹੁੰਚ ਗਈ ਦੋਸਤੋ ਬੋਲੀ।
4 80, 4 80, 4 80, 4 80, 4 80, 4 80, 4 80, 4 80, 4.5 ਲੱਖ ਰੁਪਏ।
4,80,000 ਤੇ ਇਹਦੀ ਬੋਲੀ ਆ ਗਈ ਦੋਸਤੋ। 4.5 ਲੱਖ ਰੁਪਏ ਇਹ ਗੱਡੀ ਦਾ।
450, 4 4 4 4 4 4 4, 440, 4,40,000 ਰੁਪਇਆ।
4,40,000 ਤੇ ਨਹੀਂ ਕਿਸੇ ਨੇ ਲਾਈ ਦੋਸਤੋ ਬੋਲੀ।
4 40, 4 40, 4 40, 4 40, 4 40, 4 40, 4 40, 4 40, 4 40, 4 40, 4 30, 4,30,000 ਰੁਪਏ।
4,30,000 ਰੁਪਈਆ।
17 ਮਾਡਲ ਮਾਰੂਤੀ ਸਵਿਫਟ, ਓਰੀਜਨਲ ਆਰਸੀ ਦੇ ਨਾਲ, ਡੀਜ਼ਲ ਗਾੜੀ, 4,30,000 ਰੁਪਏ में।
17 ਮਾਡਲ, 4,30,000, ਡੀਜ਼ਲ ਗੱਡੀ ਆ ਦੋਸਤੋ। 17 ਮਾਡਲ ਗੱਡੀ 4,30,000 ਤੇ ਬੋਲੀ ਆ ਗਈ।
4 30, 4 30, 4 30, 4 30, 4 30, 4 30, 4 30, 4 30, 4 10, 4,10,000 ਰੁਪਏ। 4 10, 4 10, 4 10, 4 10, 4 10, 4 10, 4 10, 4 10, 4 10, 4 10, 4 ਲੱਖ ਰੁਪਏ।
4,10,000 ਤੇ ਦੋਸਤੋ ਬੋਲੀ ਆ ਗਈ ਇਹਦੀ। 4 ਲੱਖ ਪੂਰਾ ਲੱਗ ਚੁੱਕਿਆ ਦੋਸਤੋ ਇਸ ਟਾਈਮ।
4 ਲੱਖ ਰੁਪਏ। 4 5 4 5 4 5 4 5 4 5 4 5 4 5 4 5 4 5 4 5 4 5 4 5 4 5, 4 लाख का रेट आ गया जी, 4,05,000 रुपए के लिए।
4 ਲੱਖ ਇੱਕ ਬੰਦੇ ਨੇ ਲਾਤਾ, 4,05,000 ਤੇ ਬੋਲੀ ਚੜ ਗਈ।
4 5 4 5 4 5 4 5 4 5 4 5 4 5 4 5 4 5 4 5 4 5 4 5, 4,05,000 रुपए।
4,05,000 ਰੁਪਏ ਤੇ ਬੋਲੀ ਲੱਗੀ ਆ ਦੋਸਤੋ।
4 5 4 5 4 5 4 5 4 5 4 5, 17 मॉडल स्विफ्ट, ओरिजिनल आरसी के साथ, 4,05,000 रुपए में।
4,05,000।
4,05,000 रुपए। 4 5 4 5 4 5 4 5 4 5 4 5 4 5 4 5 4 5 4 5, 4,05,000 रुपए।
4,05,000।
4,05,000 रुपए है जी कोई 17 मॉडल वास्ते 4,05,000 रुपया।
17 ਮਾਡਲ, 4,05,000 ਬੋਲੀ ਲੱਗੀ ਆ ਇਹਦੀ।
4 5 4 5 4 5, फाइनल है मास्टर, 4,05,000 रुपये।
4,05,000 ਤੇ ਫਾਈਨਲ ਹੋ ਰਹੀ ਆ।
ਅਨਸੋਲਡ।
ਅਨਫੁੱਲ ਕਰ ਦਿੱਤੀ। ਨਹੀਂ ਦੋਸਤੋ ਵਿਕੀ ਇਹ ਗੱਡੀ। i20, 47 number.
Lot number 47, lot number 47, 2011 model Hyundai i20 PB 31 J 53 car, original RC ਦੇ ਨਾਲ ਹੈ।
2011 model ਆ ਦੋਸਤੋ, ਓਰੀਜਨਲ ਆਰਸੀ ਦੇ ਨਾਲ ਆ ਇਹ। 11 ਮਾਡਲ i20।
Lot number 47, 2011 model Hyundai i20, original RC ਨਾਲ ਵਨ ਟਾਈਮ ਟੈਕਸ ਵਾਲੀ ਗਾੜੀ ਹੈ। 11 ਮਾਡਲ, 2,80,000 ਰੁਪਏ। 2 80, 2 80, 2 80,
2,80,000 ਰੁਪਈਆ ਇਹਦਾ ਰੇਟ ਲੱਗਿਆ ਦੋਸਤੋ, 2,80,000।
2,80,000 ਰੁਪਏ। 2 80, 2 80, 2 80, 2 80, 2 80, 2 80, 2 80, 2 80, 270।
2,80,000। 270।
2,70,000 ਰੁਪਏ।
ਬਾਈ ਜੀ, ਕਿੰਨੀ ਚੱਲੀ ਆ? 1,74,000। 1,74,000 ਦੋਸਤੋ, ਓਰੀਜਨਲ ਗੱਡੀ ਇਹ ਚੱਲੀ ਹੋਈ ਆ, ਦੇਖ ਸਕਦੇ ਹੋ ਕੰਡੀਸ਼ਨ ਇਹਦੀ। 2,70,000 ਇਹ ਤੇ ਲੱਗ ਗਿਆ।
270, 270, 260।
2,60,000।
45 50 ਲਾਇਆ।
ਲੈ ਵੀ ਦੋਸਤੋ, ਦੇਖ ਸਕਦੇ ਹੋ ਲਾਏ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ i20 ਆ ਗਈ ਨੀਲੇ ਰੰਗ ਦੀ, ਦੇਖ ਸਕਦੇ ਹੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ।
Lot number 43, 2018 Hyundai i20 PB 10 JB 8722, original RC के साथ लाइफ टाइम टैक्स वाली गाड़ी है।
ਬਹੁਤ ਸੋਹਣੀ ਕੰਡੀਸ਼ਨ ਆ।
Lot number 43।
ਬਹੁਤ ਸੋਹਣੀ ਕੰਡੀਸ਼ਨ ਆ ਦੋਸਤੋ ਇਹਦੀ।
i20 diesel
Hyundai i20।
Original RC ਨਾਲ ਲਾਈਫ ਟਾਈਮ ਟੈਕਸ ਵਾਲੀ ਗਾੜੀ।
ਲਾਏ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਲਾਏ ਲੱਗੇ ਹੋਏ ਨੇ ਇਹਨੂੰ।
5 50, 5 50, 5 50, 5 50, 5 50, 5 50।
5.5 ਲੱਖ ਤੋਂ ਦੋਸਤੋ ਸਟਾਰਟ ਕਰੀ ਆ। ਵਿੱਚੋਂ ਵੀ ਤੁਹਾਨੂੰ ਇੰਟੀਰੀਅਰ ਦਿਖਾ ਦਿੰਦੇ ਆ। ਕਿੰਨੀ ਚੱਲੀ ਹੋਈ ਹੈ ਵੀਰੇ?
87,000 ਵੀਰੇ।
87,000 ਟੋਟਲ ਦੋਸਤੋ ਚੱਲੀ ਹੋਈ ਹੈ ਇਹ ਗੱਡੀ। ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ, ਚੈੱਕ ਕਰ ਸਕਦੇ ਹੋ।
40,000 ਰੁਪਏ।
5,40,000 ਤੇ ਆ ਗਈ। ਆ ਦੇਖ ਸਕਦੇ ਹੋ, ਡੀਜ਼ਲ ਦੇ ਵਿੱਚ ਇਹ ਗੱਡੀ ਆ।
ਡੀਜ਼ਲ।
ਡੀਜ਼ਲ ਦੇ ਵਿੱਚ ਦੋਸਤੋ ਇਹ ਗੱਡੀ ਆ।
5 40, 5 40, 5 40,
5,40,000, 5,20,000 ਲੱਗ ਗਿਆ।
5 20, 5 20, 5 20, 5 20, 5 20, 5 20, 5 20, 5 20, 5 20, 5।
ਇਹਦੀ ਹਜੇ ਦੇਖਦੇ ਹਾਂ ਬੋਲੀ।
35, lot number 35, 2011 Hyundai Eon।
2011 model ਆ ਦੋਸਤੋ।
954, बैंक का के साथ गाड़ी है ये। वन टाइम टैक्स वाली गाड़ी है और इस गाड़ी की इंश्योरेंस भी LIVE है। 18 दिसंबर 2024 तक की गाड़ी की जो इंश्योरेंस है वो LIVE है और बैंक का के साथ लाइफ टाइम टैक्स वाली गाड़ी है। 1,35,000 रुपये।
1,35,000 ਤੋਂ ਦੋਸਤੋ ਇਹਦੀ ਬੋਲੀ ਸ਼ੁਰੂ ਕਰੀ ਆ, 1,35,000 ਤੋਂ। ਤੁਸੀਂ ਦੇਖ ਸਕਦੇ ਹੋ,
1,30,000 ਰੁਪਏ।
1,30,000 ਰੁਪਇਆ ਦੋਸਤੋ ਇਹਦਾ ਲੱਗ ਗਿਆ।
11 ਮਾਡਲ।
11 ਮਾਡਲ ਆ ਇਹ, 1,20,000 ਤੇ ਆ ਗਈ ਦੋਸਤੋ ਬੋਲੀ ਇਹਦੀ। 11 ਮਾਡਲ ਆ।
1,30,000 ਰੁਪਏ।
1,20,000 ਰੁਪਇਆ, 11 ਮਾਡਲ।
ਇੱਕ ਵੀ, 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 ਇੱਕ
1,10,000 ਤੇ ਇਹਦੀ ਬੋਲੀ ਆ ਗਈ ਦੋਸਤੋ, 1,10,000, 11 ਮਾਡਲ। 1,70,000 ਤੇ ਦੋਸਤੋ ਇਹਦੀ ਬੋਲੀ ਬਾਗੀ, 1,70,000। 1,80,000 ਤੇ ਬੋਲੀ ਪਹੁੰਚ ਗਈ ਇਹਦੀ, 1,80,000 ਤੇ। 1,80 ਤੇ ਦੋਸਤੋ ਬੋਲੀ ਬਾਗੀ ਇਹਦੀ। 1,80,000 ਰੁਪਏ ਤੇ ਇਹ ਬੋਲੀ ਆ ਗਈ। 1,60,000 ਤੇ ਦੋਸਤੋ ਇਹ ਗੱਡੀ ਦੀ ਬੋਲੀ ਆ ਗਈ। 16 ਮਾਡਲ ਆ, 1,60,000 ਤੇ ਇਹਦੀ ਬੋਲੀ ਆ ਗਈ, 1,60,000 ਤੇ। 1,65,000 ਤੇ ਦੋਸਤੋ ਦੁਬਾਰਾ ਉੱਪਰ ਹੋ ਗਈ ਹੁਣ, 1,65,000 ਰੁਪਈਆ, 1,65,000 ਰੁਪਈਆ ਦੋਸਤੋ। ਦੁਬਾਰਾ ਅਪ ਹੋ ਗਈ 1,65,000 ਤੇ।
ਹਾਂ, ਸਾਡੇ ਗਮਲਾ ਗੁਮਲਾ ਡਿੱਗਿਆ ਹੋਣਾ। ਮਾਡਲ ਕਿਹੜਾ ਇਹ?
16 ਮਾਡਲ ਆ ਦੋਸਤੋ।
16।
ਦੇਖ ਸਕਦੇ ਹੋ, ਵਿੱਚੋਂ ਝਾਤੀ ਮਾਰ ਰਹੇ ਇਹਦੇ। 16 ਮਾਡਲ ਆ ਦੋਸਤੋ, ਦੇਖ ਸਕਦੇ ਹੋ। ਕਿੰਨੀ ਚੱਲੀ ਆ ਵੀਰੇ? 72,000 ਓਰੀਜਨਲ ਚੱਲੀ ਆ, ਬਾਕੀ ਪਤਾ ਨਹੀਂ ਦੋਸਤੋ, ਦੇਖ ਸਕਦੇ ਹੋ। ਹੰਡਈ ਕੰਪਨੀ ਦੀ ਦੋਸਤੋ ਗੱਡੀ ਆ ਇਹ। 2 ਲੱਖ 20 ਤੋਂ ਬੋਲੀ ਲੱਗੀ ਇਹਦੀ, 2,20,000 ਤੋਂ। ਦੇਖ ਸਕਦੇ ਹੋ ਗੱਡੀ ਦੇ ਆਲੇ ਦੁਆਲੇ ਹੋ ਗਏ ਨੇ। ਗੱਡੀ ਦੇ ਆਲੇ ਦੁਆਲੇ। 2.10 ਤੇ ਆ ਗਈ।
2.10, 2.11।
ਲੈ ਜੀ, 1,40,000 ਦੇ ਬਾਗੀ ਦੋਸਤੋ। ਦੁਬਾਰਾ ਫੇਰ ਅਪ ਹੋ ਗਈ ਬੋਲੀ। ਹਾਂ, ਬੋਲੀ ਦੁਬਾਰਾ ਚੜ੍ਹ ਗਈ ਦੋਸਤੋ, ਥੱਲੋਂ ਆ ਕੇ ਫੇਰ ਅਪ ਹੋ ਗਈ।
1 44 ਤੇ ਵਗ ਗਈ ਫੇਰ।
ਬਾਹਰ ਜਾ ਕੇ ਰਾਇ ਲਾ ਲਿਓ, ਇੱਥੇ ਨਾ ਲੈ ਜਾਓ।
146, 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 148, 148, 148, 148, 148, 148, 148, first call, 148, 148, 148, 148, 150, 150, 150, 150, 150, 150, 150, 150, first call, 150, 150, 150, 150, 152, 1,52,000 रुपये आ गए जी।
ਤੇਰੀ।
152, 152, 152, 152, 152, 152, first call, 152, 152, 152,
1,52,000 ਤੇ ਦੋਸਤੋ ਵਗ ਗਈ। ਉਹ ਕਰਤਾ ਬਾਈ ਨੇ ਹੱਥ ਖੜਾ ਉਧਰੋਂ।
ਹਾਂ, ਇੰਨੀ ਸਾਫ਼ ਤਾਂ ਨਹੀਂ ਹੋਣੀ।
154,
ਹਾਂ, ਹਾਂ,
154,
ਹੈਨਾ, ਹੈਂਡਲਾਂ ਤੇ ਵੱਜਿਆ ਹੋਇਆ ਰੰਗ।
1,56,000 ਤੇ ਦੋਸਤੋ ਦੁਬਾਰਾ ਚੜ੍ਹ ਗਈ ਬੋਲੀ। 1,30,000 ਤੋਂ ਵਾਪਸ ਮੁੜ ਕੇ ਗਈ ਆ, 1,56,000 ਤੇ ਚੜ੍ਹ ਗਈ। 1,56,000 ਤੇ ਦੋਸਤੋ ਡਨ ਹੋ ਗਈ 33 ਨੰਬਰ। 1,56,000 ਤੇ ਡਨ ਹੋਈ ਆ। 1,25,000 ਦੋਸਤੋ ਲੱਗ ਚੁੱਕਿਆ ਇਹਦੇ ਉੱਪਰ। 1,30। ਦੇਖ ਸਕਦੇ ਹੋ ਤੁਸੀਂ ਸੰਗਤਾਂ ਕਿਵੇਂ ਹੋ ਗਈਆਂ ਆਲੇ ਦੁਆਲੇ ਗੱਡੀ ਦੇ। 1,30,000 ਰੁਪਏ ਇਹਦੇ ਉੱਪਰ ਲੱਗ ਚੁੱਕਿਆ। ਲੈ ਫੜ। 1,30 ਲੱਖ। 1,32,000। ਬੋਲੀ ਭਿੜ ਗਈ ਦੋਸਤੋ, ਦੇਖ ਸਕਦੇ ਹੋ। ਦੇਖ ਸਕਦੇ ਹੋ ਦੋਸਤੋ, 1,25,000 ਰੁਪਇਆ ਇਹ ਗੱਡੀ ਦੇ ਉੱਪਰ ਲੱਗ ਚੁੱਕਿਆ। 1,25,000 ਦੋਸਤੋ।